ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਬਹੁਤ ਸੋਹਣੀ ਵੀਡੀਓ ਰਹਿਣ ਵਾਲੀ ਹੈ, ਬਹੁਤ ਸੋਹਣੇ ਸੂਟ ਨੇ ਤੇ ਨਵੇਂ ਸਟੱਫ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ ਨੇ ਤੇ ਗਰਮੀਆਂ ਦੇ ਲਈ ਬਿਲਕੁਲ ਇੱਕ ਨਵੇਂ ਤੋਹਫੇ ਨੇ। ਸੋ ਜੀ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਸਟਾਰਟਿੰਗ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਸੂਟਾਂ ਬਾਰੇ ਕਿ ਆਪਣੇ ਕੋਲ ਕਿੱਦਾਂ ਦੇ ਸੂਟ ਅੱਜ ਅਵੇਲੇਬਲ ਹੈਗੇ ਨੇ ਤੇ ਤੁਸੀਂ ਬਾਏ ਕਰ ਸਕਦੇ ਹੋ। ਆਪਾਂ ਨੂੰ ਕਿਤੇ ਵੀ ਬੈਠੇ ਆਰਡਰ ਦੇ ਸਕਦੇ ਹੋ, ਆਪਣਾ ਸੂਟ ਮੰਗਵਾ ਸਕਦੇ ਹੋ। ਫਸਟ ਸੂਟ ਹੈ ਜੀ, ਤੁਸੀਂ ਮਜੈਂਟਾ ਕਲਰ ਦਾ ਦੇਖ ਰਹੇ ਹੋ, ਰਾਜਾ ਰਾਣੀ ਵਾਲਾ। ਇਹ ਆਪਾਂ ਸਟਾਕ ਰੀਸਟਾਕ ਕੀਤਾ ਦੁਬਾਰਾ। ਜਿਹੜਾ ਆਪਾਂ ਇਹ ਵਾਲਾ ਸੂਟ ਲੈ ਕੇ ਆਏ ਸੀ, ਪਹਿਲਾਂ ਆਪਾਂ ਲੈ ਕੇ ਆਏ ਸੀ ਜੀ, ਇਸ ਵਾਰ ਹੁਣ ਆਪਾਂ ਇਹ ਲੈ ਕੇ ਆਏ ਹਾਂ ਪਿਓਰ ਖੀਨ ਖਾਬ ਦੇ ਉੱਪਰ। ਠੀਕ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਇਸ ਦੇ ਵਿੱਚ। ਜਿਹੜਾ ਵੀ ਤੁਹਾਨੂੰ ਪਸੰਦ ਹੋਊਗਾ, ਤੁਸੀਂ ਬਾਈ ਕਰ ਸਕਦੇ ਹੋ ਆਪਣੇ ਤੋਂ। ਪਿਓਰ ਖੀਨ ਖਾਬ ਦੇ ਉੱਪਰ ਨੇ, ਦੁਪੱਟਾ ਤੁਹਾਨੂੰ ਮਿਲੂਗਾ ਨਾਲ ਤੇ ਬਾਟਮ ਤੁਹਾਨੂੰ ਪਲੇਨ ਮਿਲੂਗੀ। ਸ਼ਰਟ ਤੁਹਾਨੂੰ ਇਦਾਂ ਦੀ ਜਿੱਦਾਂ ਦਾ ਰਾਜਾ ਰਾਣੀ ਵਾਲਾ ਇਹ ਪ੍ਰਿੰਟ ਹੈ ਉਹ ਹੋਇਆ ਮਿਲੂਗਾ। ਕਲਰ ਮੈਂ ਤੁਹਾਨੂੰ ਵਨ ਵਨ ਬਾਈ ਚੈੱਕ ਕਰਵਾ ਦਿੰਦੀ ਹਾਂ। ਜਿਹੜੇ ਪਹਿਲਾਂ ਸੀਗੇ ਉਹ ਹੈਂਡ ਦੇ ਵਿੱਚ ਆਏ ਸੀ, ਹੈਂਡ ਵਰਕ ਦੇ ਵਿੱਚ ਆਏ ਸੀ, ਰਾਜਾ ਰਾਣੀ ਵਾਲਾ ਵਰਕ ਤੇ ਅੰਬੀਆਂ ਵਾਲਾ। ਠੀਕ ਹੈ, ਉਹ ਨੈਚੁਰਲ ਪਿਓਰ ਕਰੇਪ ਤੇ ਸੀ, ਉਹਨਾਂ ਦੇ ਨਾਲ ਦੁਪੱਟਾ ਨਹੀਂ ਸੀ ਹੈਗਾ। ਇਹ ਵਾਲਾ ਕਲਰ ਹੈ ਇੱਕ ਇਸ ਦੇ ਵਿੱਚ। ਤੇ ਜਿਨ੍ਹਾਂ ਨੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਪੀਕੌਕ ਸ਼ੇਡ ਹੈ ਜੀ, ਇਹ ਪਿਓਰ ਖੀਨ ਖਾਬ ਦੇ ਉੱਪਰ ਹੈ। ਪਲੇਨ ਤੁਹਾਨੂੰ ਬਾਟਮ ਮਿਲੂਗੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਫੋਰ ਸਾਈਡ ਤੁਹਾਨੂੰ ਲੇਸ ਲੱਗੀ ਮਿਲੂਗੀ ਤੇ ਵਿੱਚ ਸਟੋਨ ਵਾਲਾ ਜਿਹੜਾ ਵਰਕ ਮਿਲੂਗਾ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਸਾਰੀਆਂ ਭੈਣਾਂ ਲਈ ਬਹੁਤ ਖਾਸ ਰਹਿਣ ਵਾਲੀ ਆ। ਸੋ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਇਸ ਦੇ ਵਿੱਚ ਆਪਾਂ ਬਹੁਤ ਸਾਰੇ ਸੂਟ ਲੈ ਕੇ ਆਏ ਹਾਂ ਜੋ ਹੈਂਡ ਵਰਕ ਦੇ ਕਾਟਨ ਦੇ ਸੂਟ ਵੀ ਲੈ ਕੇ ਆਏ, ਜਿਨ੍ਹਾਂ ਦਾ ਪ੍ਰਾਈਸ ਤਾਂ ਹੱਦੋਂ ਵੱਧ ਘੱਟ ਹੈ। ਠੀਕ ਹੈ ਜੀ, ਤੁਸੀਂ ਸੋਚ ਵੀ ਨਹੀਂ ਸਕਦੇ, ਔਰ ਹੈਂਡ ਵਰਕ ਵੀ ਹੋਇਆ ਹੋਵੇ ਸੂਟ ਤੇ ਪ੍ਰਾਈਸ ਵੀ ਬਿਲਕੁਲ ਘੱਟ ਹੋਵੇ, ਬਹੁਤ ਖਾਸ ਗੱਲ ਹੈ ਇਹ। ਸੋ ਕਾਟਨ ਦੇ ਸੂਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਤਾਂ ਤੁਸੀਂ ਅੱਗੇ ਜਾ ਕੇ ਦੇਖਿਓ। ਇਹ ਵਾਲੇ ਜਿਹੜੇ ਤੁਸੀਂ ਦੇਖ ਰਹੇ ਹੋ, ਆਪਣੇ ਕੋਲ 6 ਸੂਟ ਹੀ ਲੈਫਟ ਨੇ। ਇਹ ਪਿਓਰ ਬਰਬਰੀ ਦੇ ਸੂਟ ਨੇ। ਠੀਕ ਹੈ ਜੀ, ਇਸ ਦੀ ਪ੍ਰਿੰਟਿੰਗ ਸਭ ਦੀ ਅਲੱਗ-ਅਲੱਗ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ 6 ਸੂਟ ਦਿਖਾ ਰਹੀ ਹਾਂ। ਜਿਹੜਾ ਵੀ ਤੁਸੀਂ ਇਹਨਾਂ ਚੋਂ ਲੈਣਾ ਹੋਊਗਾ, ਬਾਈ ਕਰਨਾ ਹੋਊ, ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਬਾਈ ਕਰ ਸਕਦੇ ਹੋ। ਦੋ ਸੂਟ ਪਹਿਲਾਂ ਇਹ ਵਾਲੇ ਨੇ, ਇੱਕ ਇਹ ਵਾਲਾ ਜੀ।
ਪਿੰਕ ਕਲਰ ਦਾ ਸੂਟ ਹੈ ਇਹ, ਨਾਲ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਆਫ ਵਾਈਟ ਕਲਰ ਦਾ ਸੂਟ ਹੈ, ਵਿੱਚ ਫਲਾਵਰ ਬਣੇ ਹੋਏ ਨੇ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਦੀ ਤੇ ਪਿਓਰ ਜਿਹੜੀ ਆਪਣੀ ਆਪਾਂ ਇਹਦੇ ਨਾਲ ਫੈਬਰਿਕ ਰੱਖਿਆ। ਉਸ ਤੋਂ ਬਾਅਦ ਇੱਕ ਵਾਰ ਇਹ ਵਾਲਾ ਡਿਜ਼ਾਈਨ ਆਪਾਂ ਨਵਾਂ ਰੈਡੀ ਕੀਤਾ, ਸੋ ਜਿਹੜਾ ਵੀ ਮੇਰੀਆਂ ਭੈਣਾਂ ਨੇ ਬਾਈ ਕਰਨਾ, ਬਾਈ ਕਰ ਸਕਦੇ ਨੇ। ਨੈਕ ਡਿਜ਼ਾਈਨ ਬਿਲਕੁਲ ਆਪਾਂ ਨਵਾਂ ਰੱਖਿਆ, ਜਿਹੜਾ ਟ੍ਰੈਂਡਿੰਗ ਦੇ ਵਿੱਚ ਆ। ਬਹੁਤ ਸੋਹਣਾ ਸੀਕੁਐਂਸ ਦੇ ਨਾਲ ਨੋਟ ਦਾ ਵਰਕ ਹੋਇਆ ਹੋਇਆ ਨੈਕ ਤੇ। ਤੁਸੀਂ ਸ਼ਰਟ ਦੀ ਪੂਰੀ ਫਰੰਟ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਜਿਹਾ ਬਣ ਕੇ ਰੈਡੀ ਹੋਇਆ। ਤੁਹਾਨੂੰ ਬਾਜੂ ਦੇ ਉੱਪਰ ਵਰਕ ਮਿਲੂਗਾ, ਦੁਪੱਟਾ ਤੁਹਾਨੂੰ ਵਧੀਆ, ਠੀਕ ਹੈ ਜੀ, ਗੋਟਾ ਪੱਤੀ ਦੇ ਨਾਲ ਤੇ ਲੇਸ ਦੇ ਨਾਲ ਟਾਈਪ ਮਿਲੂਗਾ। ਬਾਟਮ ਤੁਹਾਨੂੰ ਪਲੇਨ ਮਿਲੂਗੀ ਇਸ ਦੀ। ਕਲਰ ਇਸ ਦੇ ਵਿੱਚ ਜਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਆ, ਮੈਂ ਤੁਹਾਨੂੰ ਅੱਗੇ ਚੈੱਕ ਕਰਵਾ ਦਿੰਦੀ ਹਾਂ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਆਪਾਂ ਇਸ ਦੇ ਉੱਤੇ ਵਰਕ ਰੈਡੀ ਕਰਵਾਇਆ। ਤੁਸੀਂ ਚੈੱਕ ਕਰ ਸਕਦੇ ਹੋ, ਕੰਟਰਾਸਟ ਵਾਈਜ਼ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਲੱਗ ਰਿਹਾ ਹੈਗਾ। ਨੈਕ ਡਿਜ਼ਾਈਨ ਆਪਾਂ ਨਵਾਂ ਜਿਹੜਾ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਇਹ ਵਾਲਾ, ਉਹ ਡਿਜ਼ਾਈਨ ਕੀਤਾ। ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਆਪਣਾ ਆਰਡਰ ਪਲੇਸ ਕਰਨ ਦੇ ਲਈ ਤੁਸੀਂ ਕਰਨਾ ਕੀ ਹੈ, ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ DM ਕਰ ਸਕਦੇ ਹੋ ਤੇ ਕਿਤੇ ਵੀ ਬੈਠੇ ਜਿਹੜਾ ਸੂਟ ਮੰਗਵਾ ਸਕਦੇ ਹੋ। ਹੁਣ ਤੁਸੀਂ ਸੂਟ ਦੀ ਜਿਹੜੀ ਨੈਕ ਦੀ ਪ੍ਰੋਪਰ ਲਾਈਨ ਹੈ, ਜਿਹੜੀ ਡਿਜ਼ਾਈਨਿੰਗ, ਉਹ ਚੈੱਕ ਕਰ ਸਕਦੇ ਹੋ। ਸੀਕੁਐਂਸ ਦਾ ਪੂਰੀ ਕਵਰੇਜ ਦਿੱਤੀ ਹੋਈ ਆਪਾਂ ਡਿਜ਼ਾਈਨ ਨੂੰ, ਠੀਕ ਹੈ ਜੀ। Not work ਹੋਇਆ ਹੋਇਆ। ਉਸ ਤੋਂ ਬਾਅਦ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ, ਬਹੁਤ ਹੀ ਯੂਨੀਕ ਜਿਹਾ ਡਿਜ਼ਾਈਨ ਹੈ ਤੇ ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੁੰਦਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇਸ ਦੇ ਵਿੱਚ ਆਪਣੇ ਕੋਲ ਇਹ ਵਾਲਾ ਕਲਰ ਅਵੇਲੇਬਲ ਹੈ, ਇੱਕ ਇਹ ਵਾਲਾ ਗ੍ਰੇ ਕਲਰ ਅਵੇਲੇਬਲ ਹੈ। ਪ੍ਰੋਪਰ ਜਿਹੜੇ ਆਪਣੇ ਨੇ ਸਟੋਨਸ ਦੇ ਨਾਲ ਹੈ ਵਿੱਚ ਜਿਹੜੀ ਸ਼ਰਟ ਹੈਗੀ, ਉਹਦੇ ਆਪਾਂ ਸੈਂਟਰ ਪੈਨਲ ਬਣਾਏ ਹੋਏ ਆ। ਸੋ ਤੁਸੀਂ ਇਹ ਸੂਟ ਆਪਣੇ ਤੋਂ ਸਿੰਪਲ ਵੀ ਰੈਡੀ ਕਰਵਾ ਸਕਦੇ ਹੋ, ਜਿੱਦਾਂ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਪਾਕਿਸਤਾਨੀ ਵੇਅਰ ਕਰਨਾ ਵਧੀਆ ਲੱਗਦਾ ਹੈ, ਪਾਕਿਸਤਾਨੀ ਬਾਜੂ ਦੇ ਨਾਲ ਤੇ ਸਟ੍ਰੇਟ ਸ਼ਰਟ ਏ ਸ਼ੇਪ ਘੇਰੇ ਦੇ ਨਾਲ, ਸੋ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਇੱਕ ਇਸ ਵਿੱਚ ਆਪਣੇ ਕੋਲੇ ਪਿੰਕ ਜਿਹਾ ਕਲਰ ਹੈ ਜੀ, ਲਾਈਟ, ਬਿਲਕੁਲ ਲਾਈਟ ਅਨੀਅਨ ਸ਼ੇਡ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ WhatsApp ਤੇ DM ਕਰ ਸਕਦੇ ਹੋ ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ। ਤੇ ਇਹ ਵਾਲੇ ਸੂਟ ਨੇ ਜਿਹੜੇ, ਇਹ ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਖਾਸ ਨੇ ਤੇ ਇਹਨਾਂ ਦਾ ਪ੍ਰਾਈਸ ਸੁਣ ਕੇ ਤੁਸੀਂ ਬਹੁਤ ਹੈਰਾਨ ਰਹਿ ਜਾਵੋਗੇ। ਨਾਲੇ ਤਾਂ ਇਹਨਾਂ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ, ਨਾਲੇ ਇਹਨਾਂ ਦੇ ਉੱਤੇ ਡਿਜੀਟਲ ਪ੍ਰਿੰਟ ਹੈ ਤੇ ਕਾਟਨ ਤੇ ਪ੍ਰੋਪਰ ਕਾਟਨ ਦੇ ਦੁਪੱਟੇ ਦੇ ਨਾਲ ਸੂਟ ਨੇ ਜਿਹੜੇ, ਪ੍ਰੋਪਰ ਇਹਨਾਂ ਦੇ ਨੈਕ ਬਣੇ ਹੋਏ ਨੇ। ਪ੍ਰਾਈਸ ਬਹੁਤ ਜ਼ਿਆਦਾ ਘੱਟ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜਿਹੜਾ ਵੀ ਤੁਹਾਨੂੰ ਪਸੰਦ ਆ ਸੂਟ ਤੇ ਆਪਣੇ ਤੋਂ ਮੰਗਵਾ ਸਕਦੇ ਹੋ। ਚੈੱਕ ਕਰੋ। ਇਸ ਤੋਂ ਬਾਅਦ ਮੈਂ ਤੁਹਾਨੂੰ ਦੁਪੱਟਾ ਦਿਖਾ ਰਹੀ ਹਾਂ ਤੇ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਰਹੀ ਹਾਂ, ਠੀਕ ਹੈ ਜੀ।
ਪ੍ਰੋਪਰ ਨੈਕ ਤੇ ਵਰਕ ਹੋਇਆ ਹੋਇਆ, ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਹੈਂਡ ਵਰਕ ਦੇ ਸੂਟ ਨੇ ਜੀ ਇਹ ਆਪਣੇ, ਇਹਨਾਂ ਦੇ ਉੱਪਰ ਪ੍ਰੋਪਰ ਹੈਂਡ ਵਰਕ ਹੋਇਆ ਹੋਇਆ। ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਨੇ ਇਹ ਬਣ ਕੇ ਰੈਡੀ ਹੋਏ ਨੇ। ਸੋ ਜਲਦੀ ਜਾਓ, WhatsApp ਤੇ ਜਾ ਕੇ ਆਪਾਂ ਨੂੰ DM ਕਰੋ ਤੇ ਆਪਣਾ ਆਰਡਰ ਜਿਹੜਾ ਪਲੇਸ ਕਰੋ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਇੱਕ ਆਪਾਂ ਨਵਾਂ ਇਹ ਵਾਲਾ ਡਿਜ਼ਾਈਨ ਲੈ ਕੇ ਆਏ ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਦੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ। ਉਸ ਤੋਂ ਬਾਅਦ ਜਿਹੜਾ ਨੈਕ ਆ, ਉਸ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ। ਇਸ ਦੇ ਵਿੱਚ ਡੋਟਸ ਵਾਲਾ ਜਿਹੜਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਡੋਟਸ ਵਾਲੀ ਪ੍ਰਿੰਟਿੰਗ ਹੋਈ ਹੋਈ ਆ। ਕਲਰ ਇਸ ਦੇ ਵਿੱਚ ਜਿਹੜੇ ਹੈਗੇ ਆ, ਉਹ ਸਕਰੀਨ ਦੇ ਉੱਪਰ ਦਿਖਾ ਰਹੇ ਆ, ਆਪਾਂ ਨਾਲ ਰੱਖੇ ਹੋਏ ਆ। ਸੋ ਜਿਹੜਾ ਵੀ ਵਧੀਆ ਲੱਗਦਾ ਤੁਹਾਨੂੰ ਬਾਈ ਕਰ ਸਕਦੇ ਹੋ। ਇੱਕ ਆਪਾਂ ਇਹ ਡਿਜ਼ਾਈਨ ਰੈਡੀ ਕਰਵਾਇਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਫਰੋਜ਼ੀ ਕਲਰ ਦਾ ਸੂਟ ਆ, ਡਬਲ ਸ਼ੇਡਡ ਆ ਜਾਣਗੇ ਜੀ ਇਹ ਸਾਰੇ। ਪੀਚ ਕਲਰ ਦਾ, ਯੈਲੋ ਤੇ ਪਾਊਡਰ ਬਲੂ, ਸਕਾਈ ਬਲੂ ਆਪਾਂ ਖੋਲ੍ਹ ਕੇ ਦਿਖਾਇਆ ਹੀ ਹੈ ਤੁਹਾਨੂੰ। ਪ੍ਰੋਪਰ ਨੈਕ ਤੇ ਵਰਕ ਹੋਇਆ ਹੋਇਆ ਸਭ ਦੇ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ। ਇੱਕ ਇਸ ਦੇ ਵਿੱਚ ਆਪਾਂ ਇਹ ਵਾਲਾ ਆਰਟੀਕਲ ਰੈਡੀ ਕਰਵਾਇਆ, ਇਸ ਦਾ ਡਿਜ਼ਾਈਨ ਵੱਖਰਾ ਹੈ ਥੋੜ੍ਹਾ ਜਿਹਾ, ਠੀਕ ਹੈ। ਘੇਰੇ ਦੇ ਉੱਪਰ ਵੀ ਬੇਲ ਬਣੀ ਹੋਈ ਆ, ਬਹੁਤ ਸੋਹਣਾ ਪ੍ਰਿੰਟ ਹੋਇਆ ਹੋਇਆ। ਸਾਰਿਆਂ ਦੇ ਵਿੱਚ ਤੁਹਾਨੂੰ ਚਾਰ ਚਾਰ ਕਲਰ ਮਿਲਣਗੇ, ਠੀਕ ਹੈ ਜੀ। ਚਾਰ ਚਾਰ ਕਲਰ ਮਿਲਣਗੇ ਤੁਹਾਨੂੰ ਸਾਰਿਆਂ ਦੇ ਵਿੱਚ। ਜਿਹੜਾ ਵੀ ਸੂਟ ਤੁਸੀਂ ਇਹਨਾਂ 'ਚੋਂ ਮੰਗਵਾ ਰਹੇ ਹੋ ਤੇ ਕਲਰ ਤੁਸੀਂ ਆਪਣਾ ਚੋਇਸ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਚਾਹੀਦਾ। ਚਲੋ ਜੀ, ਇਹ ਸੀ ਜੀ ਹੁਣ ਕਾਟਨ ਦੇ ਹੈਂਡ ਵਰਕ ਦੇ ਸੂਟ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਆਲ ਓਵਰ ਕਾਟਨ ਦੇ ਸੂਟ ਨੇ। ਇਹ ਵਾਲੇ ਸੂਟਾਂ ਦੀ ਨਾ ਮੇਰੇ ਕੋਲੇ ਮੀਨਸ ਕਿ ਮੈਂ ਜਿੱਦਾਂ ਕਹਿ ਦਿਆਂ ਵੀ ਪੂਰੇ ਨਹੀਂ ਸੀ ਹੋ ਰਹੇ, ਇਹ ਇੰਨਾ ਜ਼ਿਆਦਾ ਸੇਲ ਹੋਏ ਨੇ। ਬਟ ਇਹਨਾਂ 'ਚ ਫਿਰ ਵੀ ਹਜੇ ਇੱਕ ਕਲਰ ਸੀ ਜਿਹੜਾ ਪਹਿਲਾਂ ਵਾਲਾ ਫਰੋਜੀ ਜਿਹਾ, ਉਹ ਅਵੇਲੇਬਲ ਨਹੀਂ ਹੋਇਆ, ਦੁਬਾਰਾ ਰੀਸਟੋਕ ਨਹੀਂ ਹੋਇਆ। ਇਹ ਤਿੰਨੇ ਕਲਰ ਨੇ ਜਿਹੜੇ ਦੁਬਾਰਾ ਰੀਸਟੋਕ ਕੀਤੇ ਨੇ ਆਪਾਂ। ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਕਲਰਾਂ ਦੀ, ਇਹਨਾਂ ਸੂਟਾਂ ਦੀ। ਸੋ ਜਿਨ੍ਹਾਂ ਦੇ ਪਹਿਲਾਂ ਆਰਡਰ ਪੈਂਡਿੰਗ ਰਹਿ ਗਏ ਸੀਗੇ, ਮੇਰੀਆਂ ਭੈਣਾਂ ਜਲਦੀ ਜਾ ਕੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ, ਕਿਉਂਕਿ ਹੁਣ ਵੀ ਆਪਣੇ ਕੋਲ ਲਿਮਟਿਡ ਸਟਾਕ ਹੈਗਾ। ਤੇ ਤੁਸੀਂ ਆਪਣੇ ਤੋਂ ਸੂਟ ਵਿਦ ਸਟਿਚਿੰਗ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ। ਜਿਹੜੇ ਸੂਟ ਵਿਦਆਊਟ ਦੁਪੱਟਾ ਹੁੰਦੇ ਆ, ਤੁਸੀਂ ਆਪਣੇ ਤੋਂ ਵਿਦ ਦੁਪੱਟਾ ਵੀ ਮੰਗਵਾ ਸਕਦੇ ਹੋ ਤੇ ਵਿਦਆਊਟ ਦੁਪੱਟਾ ਵੀ ਮੰਗਵਾ ਸਕਦੇ ਹੋ। ਆਪਾਂ ਸਟਿਚਿੰਗ ਵੀ ਕਰਦੇ ਹਾਂ, ਤੁਸੀਂ ਆਪਣੇ ਤੋਂ ਸਟਿਚ ਵੀ ਕਰਵਾ ਸਕਦੇ ਹੋ ਸੂਟ। ਇੱਕ ਇਹ ਵਾਲਾ ਸੂਟ ਹੈ ਜੀ, ਰੈੱਡ ਕਲਰ ਦੇ ਵਿੱਚ ਆ, ਆਲ ਓਵਰ ਫਲਾਵਰ ਪ੍ਰਿੰਟਿੰਗ ਬਣੀ ਹੋਈ ਆ। ਤੁਸੀਂ ਇਹਨਾਂ ਸੂਟਾਂ ਦੇ ਆਪਣੇ ਤੋਂ ਸੂਟ ਵੀ ਸਟਿਚ ਕਰਵਾ ਸਕਦੇ ਹੋ, ਕੋਟ ਸੈੱਟ ਵਗੈਰਾ ਵੀ, ਨਾਈਟ ਸੂਟ ਵਗੈਰਾ ਵੀ, ਜੇਕਰ ਕਿਸੇ ਨੇ ਰੈਡੀ ਕਰਵਾਉਣੇ ਆ।
ਤੇ ਕਰਵਾ ਸਕਦੇ ਆ। ਆਪਣਾ ਆਪਾਂ ਨੂੰ ਐਡਰੈਸ ਭੇਜ ਕੇ ਤੁਸੀਂ ਆਪਣਾ ਜਿਹੜਾ ਸੂਟ ਹੈ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ ਤੇ ਕਿਸੇ ਵੀ ਪ੍ਰਕਾਰ ਦੇ ਵਰਕ ਦੇ ਵਿੱਚ, ਜਿੱਦਾਂ ਕਿ ਹੈਂਡ ਵਰਕ ਹੋ ਗਿਆ, ਮਸ਼ੀਨ, ਆਰੀ, block paint, paint, needle thread ਵਾਲਾ ਪੇਂਟ ਵਾਲਾ ਵਰਕ, ਤੁਸੀਂ ਕੋਈ ਵੀ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ। ਠੀਕ ਹੈ ਜੀ। ਇਸ ਦੇ ਵਿੱਚ ਇਹ ਵਾਲੇ ਕਲਰ ਨੇ ਜੀ ਆਪਣੇ ਕੋਲ bottle green, dark peacock shade ਤੇ ਬਲੈਕ ਸ਼ੇਡ। ਜਿਹੜਾ ਰੈੱਡ ਸੂਟ ਦਿਖਾਇਆ ਮੈਂ ਤੁਹਾਨੂੰ, ਉਹਦੇ ਨਾਲ ਦੇ ਸੂਟ ਨੇ ਇਹ। ਇੱਕ ਆਪਣੇ ਕੋਲ ਇਹ ਵਾਲਾ ਪ੍ਰਿੰਟਿੰਗ ਆ, ਜਿਹੜਾ ਪ੍ਰਿੰਟ ਆ ਜਿਹੜਾ, ਇਹ ਬਿਲਕੁਲ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ ਕਿਉਂਕਿ ਬਹੁਤ ਟ੍ਰੈਂਡਿੰਗ ਦੇ ਵਿੱਚ ਇੱਕ ਇਹ ਵਾਲਾ ਤੇ ਇੱਕ ਤੋਂ ਥੋੜ੍ਹਾ ਜਿਹਾ ਡਿਫਰੈਂਟ ਆ, ਉਹ ਥੋੜ੍ਹਾ ਫੈਬਰਿਕ ਮਹਿੰਗੇ 'ਚ ਆਉਂਦਾ। ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਹੈ ਇੱਕ ਬਲੌਗ ਦੇ ਵਿੱਚ। ਸੋ ਇਹ ਸੀ ਜੀ ਆਪਣੀ ਅੱਜ ਵਾਲੀ ਵੀਡੀਓ, ਅੱਜ ਵਾਲੇ ਸੂਟ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸੂਟ ਵਧੀਆ ਲੱਗੇ ਹੋਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।